ਤਨ ਨਾਮ ਸਤ ਨਾਮ ਸਤ ਨਾਮ ਜੀ ਵਾਹਿਗੁਰੂ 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 ਜਪੋ ਸਤ ਨਾਮ ਸਤ ਨਾਮ ਸਤ ਨਾਮ ਜੀ ਵਾਹਿਗੁਰੂ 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 ਜਪੋ ਸਤ ਨਾਮ ਸਤ ਨਾਮ ਸਤ ਨਾਮ ਜੀ ਨਾਮ ਸਤਿਨਾਮ ਸਤਿਨਾਮ ਜੀ ਸਾਰੇ ਗੁਰੂ ਆਣੇ ਗੁਰੂ ਆਣੇ ਗੁਰੂ ਜੀ ਜਪੋ ਸਤਨਾਮ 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 ਜੀ ਸਾਰੇ ਗੁਰੂ ਆਣੇ ਗੁਰੂ ਆਣੇ ਗੁਰੂ ਜੀ ਜਪੋ ਸਤਨਾਮ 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 ਜੀ ਤੇ ਨਾਮ ਜੀ ਵਾਹਿਗੁਰੂ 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 ਜਪੋ ਸਤਿਨਾਮ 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 ਜੀ ਵਾਹਿਗੁਰੂ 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 ਜਪੋ ਸਤਿਨਾਮ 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 ਜੀ ਵਾਹਿਗੁਰੂ ਸਤਨਾਮ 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 ਜੀ ਵਾਹਿਗੁਰੂ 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 ਜੀ ਜਪੋ ਸਤਨਾਮ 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 ਜੀ ਵਾਹਿਗੁਰੂ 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 ਜੀ ਜਪੋ ਸਤਨਾਮ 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 ਾਮ ਜੀ ਗੁਰੂ ਵਾਹਿਗੁਰੂ ਵਾਹਿਗੁਰੂ ਜਪੋ ਸਤਨਾਮ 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 ਜੀ ਸਾਰੇ ਗੁਰੂ ਵਾਹਿਗੁਰੂ ਵਾਹਿਗੁਰੂ ਜਪੋ ਸਤਨਾਮ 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 ਜੀ ਸਾਰੇ